ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Grewal Punjabi Vlogs ਤੇ ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਹੋਰ ਸੁਣਾਓ ਸਾਰੇ ਕਿਵੇਂ ਹੋ? ਵਧੀਆ, ਠੀਕ ਠਾਕ? ਤੇ ਅੱਜ ਦਿਨ ਤਾਂ ਬਹੁਤ ਵਧੀਆ ਲੱਗਿਆ, ਸਾਡੇ ਤਾਂ ਬਹੁਤ ਵਧੀਆ ਧੁੱਪ ਨਿਕਲੀ ਹੋਈ ਆ। ਤੇ ਹੋਰ ਅੱਜ ਤੁਹਾਨੂੰ ਸਿਖਾਉਣੇ ਆ ਪਿਆਜ਼ ਕੱਟਣ ਦਾ ਜਿਹੜਾ ਨਵਾਂ ਢੰਗ ਆ। ਸੰਦੀਪ ਕੱਟ ਰਹੇ ਨੇ ਪਿਆਜ਼।
ਹਾਂ, ਇਹ ਮਸ਼ੀਨ ਨਵੀਂ ਲਿਆਂਦੀ ਆਪਾਂ ਪਿਆਜ਼ ਵਾਲੀ ਤੇ ਬਹੁਤ ਸੌਖਾ, ਨਾਲੇ ਵਧੀਆ ਲੱਗਦਾ, ਕਿਚਰ ਕਿਚਰ ਜੀ ਹੁੰਦੀ। ਨਾਲੇ ਇਹਦੇ ਨਾਲ ਜਿਹੜਾ ਇਹ ਰਸਾ ਜਿਹਾ ਹੁੰਦਾ ਨਾ, ਇਹਦੇ ਨਾਲ ਸਬਜ਼ੀ ਸਵਾਦ ਬਣਦੀ ਹੈ।
ਤੇ ਇਹ ਪਿਆਜ਼ ਕੱਟ ਰਹੇ ਨੇ ਕਿਉਂਕਿ ਆਪਣਾ ਪੋਲਟਰੀ ਦਾ ਕੰਮ ਕਰਕੇ ਜਿਵੇਂ ਸਰਦੀ 'ਚ ਨਾ ਮਟਨ ਪਿੱਕਲ ਦਾ ਜਿਹੜਾ ਕੰਮ ਆ ਉਹ ਚੱਲਦਾ ਰਹਿੰਦਾ। ਜਿਵੇਂ ਜਿਹੜੇ ਆਰਡਰ ਆਏ ਹੋਏ ਸੀਗੇ ਉਹ ਦੇਣੇ ਨੇ ਤੇ ਜਾਈ ਜਾਂਦੇ ਨੇ ਜੀ ਆਰਡਰ, ਤੇ ਅੱਜ ਉਹਦੀ ਤਿਆਰੀ ਚੱਲਦੀ ਆ। ਤੇ ਹੁਣ ਮੈਂ ਵੀ ਇਹਨਾਂ ਦੀ ਹੈਲਪ ਕਰਦੀ ਆ। ਮੈਂ ਸਵੇਰ ਦੇ ਸਾਰੇ ਕੰਮ ਧੰਦੇ ਨੇ ਜਿਹੜੇ ਖਤਮ ਕਰ ਲਏ, ਦਿਨ ਬਹੁਤ ਸੋਹਣਾ ਜੀ ਲੱਗਦਾ ਤੇ ਸਾਰੇ ਕੰਮ ਧੰਦੇ ਖਤਮ ਹੋ ਗਏ। ਤੇ ਹੁਣ ਮੈਂ ਮਸਾਲੇ ਮਸੂਲੇ ਪੀਸਦੀ ਨੇ। ਇੱਕ ਜਸਨੀਤ ਬਿਮਾਰ ਕਰਕੇ ਨਾ ਅੱਜ ਥੋੜਾ ਜਿਹਾ ਮੂਡ ਠੀਕ ਨਹੀਂ ਹੈਗਾ।
ਇਹ ਨਵੀਂ ਮਸ਼ੀਨ ਲਾਈ ਹੈ, ਇਹਦੇ ਨਾਲ ਐ ਸੌਖਾ ਹੋ ਜਾਂਦਾ। ਨਵੀਂ ਮਸ਼ੀਨ ਹੈ ਇਹ ਪਿਆਜ਼ ਚੀਰਨ ਵਾਲੀ, ਠੀਕ ਹੈ ਜੀ। ਤੇ
ਕਟਿੰਗ ਤਾਂ ਬਹੁਤ ਸੋਹਣੀ ਹੋਈ ਹੈ ਨਾ।
ਹਾਂ, ਆਹ ਤਰੀਕਾ ਵਧੀਆ, ਨਾਲੇ ਇਹਦੇ ਨਾਲ ਟੇਸਟ ਵੱਧ ਆਉਂਦਾ, ਰਸਾ ਵਿੱਚ ਮਿਕਸ ਹੋ ਜਾਂਦਾ ਹੈ, ਰਸਾ ਬਣਦਾ ਜਦੋਂ।
ਥੋੜੀ ਸਪੀਡ ਵੀ ਤੇਜ਼ ਆ। ਕਿੰਨਾ ਟਾਈਮ ਲੱਗਿਆ ਇਹਨਾਂ ਨੂੰ ਕਰਨ ਨੂੰ?
ਅੱਧਾ ਘੰਟਾ ਚੱਲ ਲੱਗ ਗਿਆ ਮੰਨ ਲੈ।
ਲੱਗੇ ਬਾਹਾਂ ਤਾਂ ਨਹੀਂ ਦੁਖਣ ਲੱਗੀ ਆ?
ਯਾਨੀ ਅੱਧੇ ਘੰਟੇ 'ਚ ਹੀ ਊਂ ਹੋ ਜਾਂਦੇ ਆ, ਚਲੋ ਕਿ ਨਹੀਂ ਹੁੰਦੇ ਸੀ।
ਲਓ ਜੀ, ਇੱਥੇ ਮੈਂ ਲੱਗੀ ਹੋਈ ਸੀਗੀ ਮਸਾਲੇ ਪੀਸਣ। ਕੁਛ ਮੈਂ ਪੀਸ ਲਏ, ਕੁਛ ਰਹਿੰਦੇ ਨੇ ਤੇ ਤੁਹਾਨੂੰ ਵੀ ਦਿਖਾਉਣੀ ਆ, ਕਿਉਂਕਿ ਫਿਰ ਮੈਂ ਸੰਦੀਪ ਦੀ ਹੈਲਪ ਕਰ ਦਿੰਦੀ ਹੁੰਦੀ ਆ। ਦੇਖੋ ਮਸਾਲੇ ਵਗੈਰਾ ਪੀਸਨੇ, ਜਿਵੇਂ ਲਸਣ ਲੁਸਣ ਦਾ ਪੇਸਟ ਬਣਾਉਣਾ ਹਨਾ, ਉਹ ਮੈਂ ਗ੍ਰਾਈਂਡਰ ਤੇ ਅੰਦਰ ਕਰ ਦਿੰਦੀ ਆ। ਤੇ ਚਲੋ ਜੀ, ਘਰ ਦਾ ਕੰਮ ਆ ਹਨਾ, ਆਪਾਂ ਬਾਹਰ ਜਾ ਕੇ ਵੀ ਤਾਂ ਕੰਮ ਕਰਦੀ ਆ, ਜਿਹੜੀ ਹੈਲਪ ਹੋ ਜੇ ਹਨਾ ਤੇ ਵੀ ਵਧੀਆ ਗੱਲ ਹੁੰਦੀ ਆ ਹਨਾ, ਤੇ ਐ ਕਾਫੀ ਕੰਮ ਹੋ ਜਾਂਦਾ ਹਨਾ ਉਸ ਦਿਨ। ਤੇ ਕੁਛ ਨਾ ਜਸਨੀਤ ਕਾਫੀ ਜ਼ਿਆਦਾ ਬਿਮਾਰ ਹੋਈ ਪਈ ਆ, ਦਵਾਈ ਤਾਂ ਉਹਨੂੰ ਕੱਲ੍ਹ ਦੇ ਦੇਈ ਜਾਂਦੇ ਆ ਤੇ ਅੱਜ ਤਾਂ ਸਵੇਰ ਦੀ ਰਿਹਾੜ ਕਰੀ ਜਾਂਦੀ ਸੀਗੀ। ਹੁਣ ਉਹਨੂੰ ਮਾੜਾ ਜਿਹਾ ਸੁਲਾ ਕੇ ਆਈ ਆ। ਮੈਂ ਕਿਹਾ ਚਲੋ ਮੈਂ ਮਸਾਲੇ ਸਾਰੇ ਪੀਸ ਕੇ ਰੱਖਦਾ, ਕੁਛ ਪੀਸ ਲਏ ਤੇ ਫਿਰ ਮੇਰੇ ਇੰਨੇ ਜ਼ਿਆਦਾ ਆ ਗਿਆ। ਮੈਂ ਕਿਹਾ ਮੈਂ ਬਲੌਗ ਜਿਹੜਾ ਬਣਾ ਲਾਂ, ਮੈਂ ਤੁਹਾਨੂੰ ਵੀ ਦਿਖਾਉਣੀ ਆ ਹਨਾ ਕਿਹੜੇ ਕਿਹੜੇ ਮਸਾਲੇ ਨੇ। ਦੇਖੋ ਜੀ ਹਨਾ, ਕੁਛ ਮੈਂ ਪੀਸ ਲਏ, ਜਿਵੇਂ ਆਹ ਹੋ ਗਿਆ ਸੁੰਡ ਸੰਡ ਹੋ ਗਿਆ ਹਨਾ, ਕਾਲੀ ਮਿਰਚ ਹੋ ਗਈ ਹਨਾ, ਆਹ ਇਹਦਾ ਮੈਨੂੰ ਨਾਮ ਨਹੀਂ ਪਤਾ ਹੈਗਾ, ਪਤਾ ਨਹੀਂ ਕੀ ਹੁੰਦਾ। ਤੇ ਇਹ ਚੀਜ਼ਾਂ ਹੋ ਗਈਆਂ, ਇਲਾਇਚੀਆਂ ਲੂਚੀਆਂ ਹੋ ਗਈਆਂ ਤੇ ਆਹ ਹੋ ਗਿਆ ਨਾ, ਕੁਛ ਮੈਂ ਇੱਧਰ ਪੀਸ ਕੇ ਉਹ ਕਰ ਲਏ, ਆਹ ਹੋ ਗਿਆ ਤੇ ਆਹ ਹੋ ਗਿਆ ਤੇ ਇਹੋ ਜਿਹਾ ਕੁਛ ਆ, ਕਾਫੀ ਸਮਾਨ ਹੁੰਦਾ। ਤੇ ਉਹ ਮੈਂ ਹੁਣ ਪੀਸਦੀ ਆ ਤੇ ਉਸ ਤੋਂ ਬਾਅਦ ਫਿਰ ਅੱਗੇ ਕਰਦੇ ਆ ਬਲੌਗ ਨੂੰ ਕੰਟੀਨਿਊ। ਜੀ ਆਪਾਂ ਮਸਾਲੇ ਜਿਹੜੇ ਪੀਸ ਲਏ, ਕਾਫੀ ਜ਼ਿਆਦਾ ਮਸਾਲੇ ਸੀਗੇ, ਬਾਲ ਖਤਾਈ ਵਗੈਰਾ ਹਨਾ, ਬਾਕੀ ਦਾ ਸਾਰੇ ਹੋ ਗਏ, ਬਾਲ ਖਤਾਈ ਦਾ ਇੱਕ ਪੀਸ ਜਿਹੜਾ ਵਿੱਚ ਰਹਿ ਗਿਆ। ਤੇ ਆਹ ਸੁੰਡਾਂ ਨੂੰ ਮੈਂ ਬਾਅਦ ਚ ਪੀਸਦੀ ਹੁੰਦੀ ਹਾਂ। ਇੱਕ ਸਾਲ ਹਨਾ ਮੇਰੇ ਨਾਲ ਇਹੀ ਹੋਇਆ ਹਨਾ, ਪਹਿਲਾਂ ਮੈਂ ਪਹਿਲਾਂ ਪੀਸਣ ਲੱਗ ਗਈ ਬਈ ਜਿਹੜੀ ਆਹ ਸੀਗੀ ਮਿਕਸਰ ਦੀ ਆਹ ਵਾਲਾ ਪਾਰਟ ਆਹ ਭੁਰ ਗਿਆ ਉਧਰੋਂ, ਤਾਂ ਇਹ ਸੰਦੀਪ ਕਹਿੰਦਾ ਸੀ ਛੇਤੀ ਮਸਾਲੇ ਫੜਾਓ ਹਨਾ, ਉੱਧਰੋਂ ਮੈਂ ਮਿਕਸੀ ਖਰਾਬ ਕਰਕੇ ਖੜ੍ਹ ਗਈ ਤੇ ਇਸ ਤਰ੍ਹਾਂ ਹੋ ਗਿਆ ਸੀ। ਹੁਣ ਮੈਂ ਉਸ ਦਿਨ ਦੀ ਮੈਨੂੰ ਇਹ ਸਬਕ ਮਿਲਿਆ, ਮੈਂ ਜਿਹੜੀ ਹਾਰਡ ਹੁੰਦੇ ਨੇ ਇਹਨਾਂ ਨੂੰ ਪੀਸੀਆਂ ਤਾਂ ਜਾਣਗੀਆਂ, ਪਰ ਇਹਨਾਂ ਨੂੰ ਬਾਅਦ ਚ ਪੀਸੂੰਗੀ। ਦੇਖੋ ਆਪਾਂ ਹੁਣ ਮਿਕਸੀ 'ਚ ਇੰਨੀਆਂ ਕੁ ਪਾ ਲਈਏ ਤੇ ਕੁਛ ਹਜੇ ਅਦਰਕ ਵਗੈਰਾ ਹੋ ਜਾਂਦਾ ਹਨਾ, ਥੋੜਾ ਮੋਟਾ ਉਹਦਾ ਟੇਸਟ ਹੋ ਜਾਂਦਾ। ਸੁੰਡਾਂ ਪੀਸੀਆਂ ਤਾਂ ਗਈਆਂ, ਥੋੜ੍ਹੀਆਂ ਥੋੜ੍ਹੀਆਂ ਦੋ ਕੁ ਰਹਿ ਗਈਆਂ, ਕਿਉਂਕਿ ਹਾਰਡ ਹੀ ਵਾਲੀਆਂ ਹੁੰਦੀਆਂ ਨੇ ਤੇ ਉਹ ਵਧੀਆ ਪੀਸੀ ਹੈਗੀ ਆ। ਐਂ ਲੱਗਦਾ ਹੁੰਦਾ ਜਦੋਂ ਇਹ ਸੁੰਡਾਂ ਨੂੰ ਪੀਸਦੇ ਹੁੰਦੇ ਆ ਹਨਾ ਵੀ ਮਿਕਸੀ ਟੁੱਟੂਗੀ, ਜੱਗ ਟੁੱਟੂਗਾ, ਇੰਨਾ ਖੜਕਾ ਹੁੰਦਾ, ਕੜਾਕ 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 ਹੁੰਦਾ, ਬਾਹਲਾ ਜ਼ਿਆਦਾ ਖੜਕਾ ਹੁੰਦਾ। ਦੇਖੋ ਮੈਂ ਤੁਹਾਨੂੰ ਦਿਖਾਈ ਦਿੰਦੀ ਹਾਂ। ਲਓ ਜੀ, ਪੀਸੀ ਗਈ ਆਪਣੀ ਸੁੰਡ। ਇਹੀ ਸਭ ਤੋਂ ਔਖਾ ਕੰਮ ਹੁੰਦਾ, ਮੈਨੂੰ ਇਹੀ ਤੋਂ ਡਰ ਲੱਗਦਾ ਹੁੰਦਾ ਜਦ ਦੀ ਮਿਕਸੀ ਟੁੱਟੀ। ਬਿਲਕੁਲ ਬਾਰੀਕ ਪਾਊਡਰ ਬਣ ਗਿਆ। ਹਾਂਜੀ।
ਇੱਧਰਲਾ ਵੀ ਚੁੱਲ੍ਹੇ ਦਾ ਵੀ ਸ਼ਾਟ ਲੈ ਲਿਆ।
ਆ ਗਈ ਮੈਂ, 1 ਮਿੰਟ ਬਸ। ਮਸਾਲੇ ਥੋੜੇ ਰਹਿ ਗਏ ਮੇਰੇ, ਬਾਕੀ ਤਾਂ ਮੈਂ ਪੀਸ ਤੇ। ਬਸ ਮੈਨੂੰ ਦਮ ਜਿਹਾ ਦਵਾ ਲਾਂ ਮਿਕਸੀ ਨੂੰ।
ਹਾਂ, ਬਣਾ ਲਿਆ ਸ਼ਾਟ।
ਤਾਂ ਆ ਗਈ। ਹਾਂ, ਅੱਗ ਤਾਂ ਭਖ ਜੂ 2 ਮਿੰਟਾਂ 'ਚ। ਲਓ ਜੀ, ਮਸਾਲੇ ਕੁਛ ਪੀਸ ਲਏ, ਮੈਂ ਕਿਹਾ ਚੱਲ ਮਿਕਸੀ ਨੂੰ ਦਮ ਆ ਜੂ। ਕੱਪੜੇ ਮੈਂ ਅੱਜ ਸਵੇਰੇ ਕੁਛ ਧੋਤੇ ਸੀ, ਕੁਛ ਮਸ਼ੀਨ 'ਚ ਪਏ ਨੇ ਤੇ ਮੈਂ ਕਿਹਾ ਮਿਕਸੀ ਥੋੜਾ ਜਿਹਾ ਸਾਹ ਲੈ ਲੂਗੀ। ਵੱਡੀ ਚਾਹੀਦੀ ਆ ਹਨਾ, ਕਿਉਂਕਿ ਜ਼ਿਆਦਾ ਕੰਮ ਰਹਿੰਦਾ ਜ਼ਿਆਦਾ। ਲਸਣ ਦਾ ਵੀ ਸਾਰਾ ਦਿਨ ਹੀ ਚੱਲੀ ਜਾਂਦਾ। ਹੁਣ ਨਹੁੰ ਛਿੱਲੇ ਪਏ ਨੇ, ਮੱਚਦੇ ਨੇ ਨਹੁੰ ਲਸਣ ਨਾਲ, ਕਿਉਂਕਿ ਜਿਵੇਂ ਹੁਣ ਆਹ ਲਿਆਂਦੀ ਪਈ ਆ, ਇਹਨੂੰ ਵੀ ਹੁਣ ਸ਼ੁਰੂ ਕਰ ਲਾਂਗੇ ਹੌਲੀ ਹੌਲੀ। ਲਸਣ ਨੂੰ ਹੀ ਜ਼ਿਆਦਾ ਟਾਈਮ ਲੱਗਦਾ, ਛਿੱਲੀ ਜਾਂਦੇ ਹੁੰਦੇ ਆ ਫਿਰ। ਜਿਵੇਂ ਪਿਆਜ਼ ਵਿੱਚ ਵਿਆਹ ਜਿੱਡਾ ਕੰਮ ਹੋ ਜਾਂਦਾ, ਜਿੱਡਾ ਵਿਆਹ ਦਾ ਕੰਮ ਹੁੰਦਾ। ਤੇ ਹੁਣ ਮਸਾਲੇ ਹੋ ਗਏ, ਹੁਣ ਮੈਂ ਲਸਣ ਲੁਸਣ ਦਾ ਪੇਸਟ ਆ ਜਿਹੜਾ ਉਹ ਬਣਾਉਂਗੀ। ਤੇ ਐਂ ਫੀਲ ਹੋਣ ਲੱਗ ਜਾਂਦਾ ਹੁੰਦਾ ਜਿਵੇਂ ਘਰੇ ਵਿਆਹ ਹੋਵੇ ਅੱਜ। ਇਸ ਤਰ੍ਹਾਂ ਦਾ ਜਿਹੜਾ ਕੰਮ ਹੁੰਦਾ ਜੀ। ਦੇਖ ਲਓ ਸਾਡੇ ਘਰ ਦੇ ਕੰਮ ਧੰਦੇ। ਹਜੇ ਕੁਛ ਮਸਾਲੇ ਜਿਹੜੇ ਪਏ ਨੇ ਇੱਧਰ ਪੀਸਣ ਵਾਲੇ, ਕੁਛ ਆਪਾਂ ਪੀਸ ਲਏ ਤੇ ਫਿਰ ਮੈਂ ਚੱਕੂ ਸਾਰਾ ਸਾਰਾ ਸਾਬਣ ਬਣਾਉਣਾ।
ਫਰਾਈ ਕਰਕੇ ਨਹੀਂ ਬਣਾਉਂਦੇ ਵੀਰੇ, ਠੀਕ ਹੈ, ਸੁੱਕਾ ਹੀ ਭੁੰਨਦੇ ਆ ਇਹਨੂੰ ਤੇ।
ਦੇਖੋ, ਤਰੀਕਾ ਬਹੁਤ ਵਧੀਆ ਬਾਈ ਦਾ।
ਫਰਾਈ ਕਰਕੇ ਤਾਂ ਫਿਰ ਉਹ ਉੱਪਰੋਂ ਤੇਲ ਨਾਲ ਉਹ ਹੋ ਜਾਂਦਾ, ਵਿੱਚੋਂ ਪਾਣੀ ਉਵੇਂ, ਉਹਦਾ ਕੋਈ ਫਾਇਦਾ ਨਹੀਂ। ਤੇ ਬਾਕੀ ਇਹਦੇ ਤਾਂ ਟਾਈਮ ਹੀ ਨਹੀਂ ਦਿੱਤਾ ਲੱਗਣੀ ਤਾਂ।
ਤੇਲ।
ਤੇਲ ਪਾਉਂਦੇ ਆ ਜੀ, ਸਰੋਂ ਦਾ ਤੇਲ ਹੈ ਇਹ। ਇਹ ਘਰ ਦੀ ਘਾਣੀ ਦਾ ਹੈ। ਬਾਜ਼ਾਰ ਵਾਲਾ ਤੇਲ ਨਹੀਂ ਹੈਗਾ ਜੀ, ਘਰ ਦਾ ਇਹ ਸਰੋਂ ਦਾ ਤੇਲ ਆਪਦਾ ਕਢਾਇਆ ਹੋਇਆ।
ਇਹਦੇ ਵਿੱਚ ਸਾਰਾ ਨਹੀਂ, ਕਿੰਨਾ ਪਊ ਬਾਈ ਤੇਲ, ਕਿੰਨਾ ਪਊ ਇਹ ਚ?
ਇਹ ਪਾਵਾਂਗੇ ਆਪਾਂ ਬਸ ਜਿੰਨੀ ਕੁ ਲੋੜ ਹੈ, ਇਹ ਨਹੀਂ ਹੁੰਦਾ ਵੀ ਇਹਦੇ ਚ ਤੇਲ ਹੀ ਹੋਊ, ਬਿਲਕੁਲ ਸੁੱਕਾ ਬਣਾਉਣਾ ਆਪਾਂ।
ਅੱਛਾ, ਸੁੱਕਾ ਬਣਾਉਣਾ।
ਹਾਂ।
ਇਹਦਾ ਮੈਂ ਮਸਾਲੇ ਭੁੰਨਣ ਖਾਤਰ ਪਾਉਣਾ ਕੱਲਾ?
ਇਹ ਤਾਂ ਮਸਾਲੇ ਭੁੰਨਣ ਨੂੰ, ਕਿਉਂਕਿ ਆਪਣਾ 20 ਕਿਲੋ ਮੀਟ ਹੈ ਨਾ, ਇਹਨੂੰ ਆਪਾਂ ਉਹ ਕਰਾਂਗੇ।
ਪੱਕੀ ਕੁਆਂਟਿਟੀ ਨਹੀਂ ਕੋਈ ਵੀ ਇੰਨੀ ਪਾਉਣੀ।
ਹਾਂ, ਪੱਕਾ ਨਹੀਂ, ਬਸ ਲੋੜ ਅਨੁਸਾਰ ਆਈਡੀਆ ਆ ਜਾਂਦਾ ਜੀ ਤੁਹਾਨੂੰ, ਰੋਜ਼ ਦਾ ਕੰਮ ਕਰਕੇ ਇਹਦਾ ਆਈਡੀਆ ਆ ਜਾਂਦਾ।
ਮਸਾਲੇ ਦੱਸੀ ਕਿੰਨੇ?
ਹਾਂ ਜੀ, ਹਾਂ, ਨਹੀਂ, ਪਿਆਜ਼ ਪਾਵਾਂਗੇ ਪਹਿਲਾਂ ਆਪਾਂ।
ਤੂੰ ਹੀ ਬੋਲੀ ਚੱਲੀਂ ਚਾਹੇ।
ਮੈਂ ਬੋਲੂੰ, ਕੋਈ ਗੱਲ ਨਹੀਂ। ਹਾਂ, ਤੁਸੀਂ ਆਹ ਛੋਟੀ ਇਲਾਇਚੀ, ਵੱਡੀ ਇਲਾਇਚੀ, ਕਾਲੀ ਮਿਰਚ, ਜਵੱਤਰੀ, ਮਘਾਂ ਤੇ ਬਹੁਤ ਹੀ ਨੇ, ਗਿਣੇ ਨਾਂ ਲੈ ਨਹੀਂ ਸਕਦੇ, ਇੰਨੇ ਮਸਾਲੇ ਨੇ ਇਹਦੇ ਵਿੱਚ।
ਠੀਕ ਹੈ।
ਭੱਖੜੇ ਦਾ ਪਾਊਡਰ ਵੀ ਇਹ ਜਿਹਦੇ ਹੱਡ ਗੋਡੇ ਦੁਖਦੇ ਨੇ, ਜੋੜਾਂ ਦਾ ਦਰਦ ਹੈ, ਉਹਦੇ ਲਈ ਕੰਮ ਆਉਂਦਾ ਹੈ। ਮਤਲਬ ਦਵਾਈ ਦੀ ਤਰ੍ਹਾਂ ਹੀ ਬਣ ਜਾਂਦਾ ਹੈ।
ਮਸਾਲੇ ਕਹਿੰਦੇ ਨਾ ਵੀ ਦਵਾਈ ਬਣਾਈ ਬੈਠੇ ਹੋ।
ਸਾਰਾ ਮਸਾਲਾ ਹੈ। ਮਤਲਬ ਇਹ ਹੈ ਵੀ ਨਾਲ ਇਹ ਵੀ ਕੰਮ ਕਰੂ ਵੀ ਤਾਕਤ ਦਾ ਖਜ਼ਾਨਾ ਕਹਿ ਸਕਦੇ ਹਾਂ ਇਹਨੂੰ ਆਪਾਂ। ਵੀ ਇੰਨੇ ਨਾਂ ਨੇ ਮੈਂ ਦੱਸ ਨਹੀਂ ਸਕਦਾ ਵੀ ਇਹ ਘਰੇਲੂ ਮਸਾਲੇ ਨੇ ਆਪਣੇ ਜਿਹੜੇ ਆਪਾਂ ਘਰੇ ਤਿਆਰ ਕਰੇ ਨੇ। ਬਾਹਰਲਾ ਇਹਦੇ 'ਚ ਕੋਈ ਵੀ ਮਸਾਲਾ ਇਹ ਨਹੀਂ, ਉਹ ਆਹ ਤਿੰਨ ਹੈਗੇ ਨੇ ਜਿਹੜੇ ਜ਼ਰੂਰੀ ਨੇ, ਮੀਟ ਮਸਾਲਾ, ਕਸੂਰੀ ਮੇਥੀ ਵਗੈਰਾ ਤੇ ਹਲਦੀ ਆਪਣੀ ਘਰ ਦੀ ਹੁੰਦੀ ਹੈ ਜੀ। ਆਹ ਸੇਧਾ ਨਮਕ, ਸੇਧਾ ਨਮਕ ਪਾਉਂਦੇ ਆਪਾਂ, ਦੂਜਾ ਨਹੀਂ, ਸੇਧਾ ਨਮਕ ਇਹਦੇ 'ਚ ਪਾਉਂਦੇ ਆ। ਲਸਣ ਵੀ ਦੇਸੀ ਨਮਕ ਛੋਟੀ ਉਹਦੇ ਵਾਲਾ ਹੁੰਦਾ ਹੈ। ਤੇ ਹਲਦੀ ਹੈ, ਮਿਰਚ ਹੈ, ਕਿ ਸਾਰਾ ਜੈਨੂਅਨ ਤਰੀਕੇ ਨਾਲ ਹੈ। ਹੁਣ ਆਪਾਂ ਇਹ ਪਾਵਾਂਗੇ ਉਹਦੇ 'ਚ ਲਸਣ ਦੇਖ ਸਕਦੇ ਹਾਂ।
ਇਹ ਬਾਈ ਜਿਵੇਂ 20 ਕਿਲੋ ਅਚਾਰ ਬੱਕਰਾ ਪਾਇਆ ਨਾ।
ਯਾਨੀ ਇਹਦਾ ਹੁਣ ਪਾਣੀ ਹਾਂਜੀ, 20।
ਫਿਰ ਇਹਦੇ ਵਿੱਚ ਆਹ ਕਿੰਨਾ ਕਿੰਨਾ ਸਮਾਨ ਪਊ, ਇਹਦੇ ਬਾਰੇ ਵੀ ਦੱਸ।
ਇਹ ਨਹੀਂ ਆਪਾਂ ਦੱਸ ਸਕਦੇ ਜੀ।
ਅੱਛਾ।
ਇਹ ਗੱਲ ਇਹ ਹੈ ਵੀ ਇਹਦਾ ਸਾਰਾ ਇਹ ਪਾਣੀ ਖਤਮ ਕਰਕੇ, ਆਹ ਜਿਵੇਂ ਹੁਣ ਲਸਣ ਦਾ ਵੀ ਵਿੱਚ ਹੀ ਕਰਤਾ, ਇਹ ਸਾਰਾ ਇਹਦਾ ਪਾਣੀ ਸੁਕਾ ਦੇਣਾ ਹੈ। ਪਾਣੀ ਸੁਕਾ ਕੇ ਇਹਨੇ ਬਸ ਮਤਲਬ ਥੋੜ੍ਹਾ ਜਿਹਾ ਰਹਿ ਜਾਣਾ ਹੈ, ਕਿਉਂਕਿ ਉੱਡ ਜਾਣਾ ਸਾਰਾ, ਇਹ ਭੁੰਨ ਦੇਣਾ ਇਹ ਪਿਆਜ਼ ਸਾਰਾ।
ਇਹਦੀ ਕੋਈ ਪੱਕੀ ਕੁਆਂਟਿਟੀ ਨਹੀਂ?
ਪੱਕੀ, ਹਾਂ, ਇਹ ਮਤਲਬ ਲੋੜ ਅਨੁਸਾਰ ਪਾਉਂਦੇ ਆ, ਜਿੰਨੀ ਇਹਦੇ 'ਚ ਲੋੜ ਹੈ। ਕਿਉਂਕਿ ਆਪਾਂ ਦੱਸ ਦਈਏ, ਅਗਲਾ ਕਹੇ ਤੁਸੀਂ ਇੰਨਾ ਕਿਹਾ ਸੀ, ਮੈਂ ਬਣਾਉਣ ਲੱਗ ਗਿਆ, ਇਹ ਵੀ ਹੋ ਜਾਂਦਾ ਨਾ ਕਈ ਵਾਰੀ ਅਗਲਾ ਫਿਰ ਕਹਿੰਦਾ ਵੀ ਤੁਸੀਂ ਦੱਸਿਆ ਹਾਂ, ਇਹ ਹੁੰਦਾ ਹੈ।
ਕਈ ਵਾਰੀ ਖਰਾਬ ਹੋ ਸਵਾਦ ਨਹੀਂ ਬਣਿਆ ਜਾਂ
ਪਿਆਜ਼ ਇਹਦੇ 'ਚ ਲੋੜ ਅਨੁਸਾਰ ਪਾਉਂਦੇ ਆ ਜੀ। ਤੇ ਅਦਰਕ ਲਸਣ ਤਾਂ ਖੁੱਲ੍ਹੇ ਦਿਲ ਨਾਲ ਹੀ ਪਾਉਂਦੇ ਆ। ਲਸਣ ਤਾਂ ਇਹ ਮੰਨ ਕੇ ਚੱਲੋ ਵੀ 2.5-3 ਕਿਲੋ ਲਸਣ ਪਾਇਆ।
ਠੀਕ ਹੈ।
3 ਕਿਲੋ ਹੈਗਾ ਸੀ। ਤੇ ਲਸਣ ਦਾ ਇਹਦੇ ਨਾਲ ਬਹੁਤ ਵਧੀਆ ਟੇਸਟ ਆਉਂਦਾ ਲਸਣ ਨਾਲ। ਤੇ ਠੰਡ ਦੇ ਵਿੱਚ ਆਪਾਂ ਦੇਖਦੇ ਹਾਂ, ਜਿਵੇਂ ਕਹਿੰਦੇ ਆ ਵੀ ਠੰਡ ਠੁੰਡ ਤੋਂ ਬਚਾਉਣ ਦਾ ਖਜ਼ਾਨਾ ਹੀ ਹੈ ਇਹ ਤਾਕਤ ਦਾ। ਇਹ ਸਾਰਾ ਹੁਣ ਇਹਦਾ ਪਾਣੀ ਉਵੇਂ ਭਾਫਾਂ, ਜਿਵੇਂ ਪਹਿਲਾਂ ਮੀਟ ਦਾ ਪਾਣੀ ਸੁਕਾਇਆ, ਹੁਣ ਇਹਦਾ ਸੁਕਾਵਾਂਗੇ। ਇਹ ਸਾਰਾ ਸੁਕਾ ਕੇ ਫੇਰ ਆਪਾਂ ਮਸਾਲੇ ਪਾਵਾਂਗੇ, ਉਹ ਪ੍ਰੋਸੈਸ ਤੁਹਾਨੂੰ ਦੱਸਾਂਗੇ। ਠੀਕ ਹੈ ਜੀ। ਤੇ ਸੁੱਕਾ ਹੋ ਜਾਣਾ ਜਿਹੜਾ ਆਪਣਾ ਅਚਾਰ ਹੈ, ਬਿਲਕੁਲ ਸੁੱਕਾ ਹੋ ਜਾਣਾ, ਉਹਦੇ 'ਚ ਕੋਈ ਤੇਲ ਨਹੀਂ ਦਿਸੂ, ਕੋਈ ਤਰੀ ਨਹੀਂ ਹੋਣੀ, ਬਿਲਕੁਲ ਹੀ ਐਨ ਸੁੱਕਾ ਜਿਵੇਂ ਰੋਸਟਡ ਹੁੰਦਾ ਉਸ ਤਰੀਕੇ। ਬਸ ਬਣੇ ਹੀ ਸਮਝੋ, ਬਸ ਥੋੜ੍ਹਾ ਜਿਹਾ ਇਹਨੂੰ ਸੇਕ ਹੋਰ ਲੱਗੂਗਾ ਹਲੇ ਪਿਆਜ਼ ਨੂੰ, ਫਿਰ ਆਪਾਂ ਦਿਖਾਵਾਂਗੇ ਸਾਰਾ ਪਾਉਂਦੇ। ਥੋੜ੍ਹਾ ਜਿਹਾ ਮਸਾਲਾ ਹੋਰ ਪਾਵਾਂਗੇ।
ਲਓ, ਇਹ ਆਪਣਾ ਹੋ ਗਿਆ ਮਸਾਲਾ ਤਿਆਰ। ਇਹਦੇ ਵਿੱਚ ਆਪਾਂ ਮੀਟ ਪਾ ਦਿਆਂਗੇ, 10 ਮਿੰਟ ਇਹਨੂੰ ਸੇਕ ਲਵਾਵਾਂਗੇ ਜੀ, ਠੀਕ ਹੈ। ਹੋਰ ਆਪਾਂ ਐਕਸਟਰਾ ਨਹੀਂ ਕੋਈ ਮਸਾਲਾ ਪਾਉਣਾ ਬਾਜ਼ਾਰ ਵਾਲਾ, ਇਹ ਆਪ ਲੈ ਕੇ ਆਪ ਕਰੇ ਹੋਏ ਨੇ ਤਿਆਰ ਆਪਣੇ ਜਿਹੜੇ ਘਰ ਦੇ ਨੇ, ਜਿਵੇਂ ਇਹਦੇ 'ਚ ਧਨੀਆ ਪਾਊਡਰ ਹੋ ਗਿਆ, ਆਹ ਹੋ ਗਿਆ ਸਾਬਤ ਧਨੀਆ ਕੁੱਟਿਆ ਹੋਇਆ, ਹਲਦੀ ਵਗੈਰਾ ਸਾਰਾ ਇਹ ਇਹਦੇ ਵਿੱਚ ਰਚ ਜੂਗਾ ਹੁਣ।
ਹੈਲੋ।
ਤੇ ਉਸ ਤੋਂ ਬਾਅਦ ਇਹਨੂੰ ਇਹ ਨਹੀਂ ਹੈਗਾ ਵੀ ਆਪਾਂ ਨੇ ਇਹਨੂੰ ਉਹ ਕਰਨਾ ਹੈ, ਇਹਨੂੰ ਬਸ ਤੁਸੀਂ ਗਰਮ ਕਰਕੇ ਖਾਣਾ ਹੀ ਹੈ।
ਬਸ ਕੋਈ ਹੋਰ ਤੜਕਾ ਤੁੜਕਾ ਕੁਛ ਲਾਉਣ ਦੀ ਲੋੜ ਨਹੀਂ।
ਤੜਕਾ ਤੁੜਕਾ ਕੁਛ ਨਹੀਂ ਵੀਰੇ, ਲੂਣ ਮਿਰਚ ਲੋੜ ਅਨੁਸਾਰ ਪਾ ਸਕਦੇ ਹੋ, ਕਿਉਂਕਿ ਅਸੀਂ ਠੀਕ ਜਿਹਾ ਲੂਣ ਮਿਰਚ ਪਾਉਂਦੇ ਹੁੰਦੇ ਆ।
ਅੱਛਾ।
ਕੋਈ ਵੱਧ ਖਾਣ ਵਾਲਾ ਹੁੰਦਾ, ਕੋਈ ਘੱਟ ਖਾਣ ਵਾਲਾ ਹੁੰਦਾ ਨਮਕ ਮਿਰਚ, ਹੈ ਨਾ।
ਠੀਕ ਹੈ।
ਆਪਾਂ ਬਸ ਇਹ ਹੈ ਵੀ ਆਪਾਂ ਅਗਲਾ ਜਦੋਂ ਗਰਮ ਕਰੂ, ਇਹਨੂੰ ਤਰੀ ਵਾਲਾ ਵੀ ਬਣਾ ਸਕਦੇ ਹੋ। ਤਰੀ ਵਾਲਾ ਐਂ ਬਣਨਾ, ਇਹਨੂੰ ਦੋ ਚਾਰ ਪੀਸ ਲੈ ਲਓ, ਦੋ ਚਾਰ ਪੀਸ ਲੈ ਕੇ ਇਹਨੂੰ ਤੁਸੀਂ ਥੋੜ੍ਹਾ ਜਿਹਾ ਇਹਦੇ 'ਚ ਕੋਸਾ ਜਿਹਾ ਪਾਣੀ ਪਾ ਕੇ ਇਹਨੂੰ ਗਰਮ ਕਰ ਲਓ।
ਅੱਜ ਸ਼ਾਮ ਤੱਕ ਦੱਸੂਗਾ ਯਾਰ ਪੈ ਗਿਆ ਤਾਂ।
ਜਿੰਨੀ ਤਰੀ ਬਣਾਉਣੀ ਹੈ ਪਤਲੀ ਗਾੜੀ ਉਹ ਬਣਾ ਸਕਦੇ ਹੋ, ਜਾਣੀ 1 ਕਿੱਲੋ ਨਾਲ ਚਾਹੇ ਤੁਸੀਂ 20 ਬੰਦੇ ਰੋਟੀ ਖਾ ਲਓ, ਇੰਨਾ ਬਣ ਜਾਣਾ ਇਹਨੇ। ਇਹਨੂੰ ਲਾ ਦਿਆਂਗੇ ਥੱਲੇ ਤੇ ਬੁਕਿੰਗ ਕਰਵਾ ਲਓ ਜੀ, ਕਰਵਾਉਣੀ ਹੈ ਕੋਈ ਨਹੀਂ। ਠੀਕ ਹੈ ਜੀ, ਰੀਲ ਬਣਾਉਣੀ ਹੈ ਜੀ, ਬਣਾ ਲਓ, ਕੋਈ ਗੱਲ ਨਹੀਂ ਕੋਈ ਹੁਣ।
ਰੀਲ ਤਾਂ ਇਹਦੇ ਵਿੱਚ ਬਸ ਸ਼ਾਰਟ ਲੈ।
ਜੀ ਟਾਈਮ ਹੋ ਗਿਆ ਸ਼ਾਮ ਦਾ। ਅੱਜ ਦਿਨ ਬਹੁਤ ਜ਼ਿਆਦਾ ਬਿਜੀ ਰਿਹਾ। ਹਜੇ ਚੁੱਲ੍ਹੇ ਕੋਲੋਂ ਸਮਾਨ ਸਮੂਨ ਚੱਕ ਕੇ ਸਾਂਭਣ ਵਾਲਾ ਪਿਆ, ਸਾਰਾ ਉਵੇਂ ਪਿਆ। ਵਿਹੜੇ ਦੇ ਵਿੱਚ ਸਮਾਨ ਖਿਲਿਆ, ਕੁਛ ਸੰਭਾਲਤਾ, ਕੁਛ ਇੱਕ ਜਸਨੀਤ ਬਿਮਾਰ ਕਰਕੇ ਚੱਲੀ ਜਾਂਦਾ। ਤੇ ਇਹਦੇ ਨਾਲ ਹੀ ਆਪਾਂ ਕਰਦੇ ਹਾਂ ਬਲੌਗ the and. ਤੇ ਹੱਸਦੇ ਰਹੋ, ਬਸਦੇ ਰਹੋ, ਖੁਸ਼ ਰਹੋ, ਆਬਾਦ ਰਹੋ। ਤੇ ਕੱਲ੍ਹ ਨੂੰ ਮਿਲਦੇ ਆ ਕਿਸੇ ਨਵੇਂ ਬਲੌਗ ਨਾਲ, ਨਵੀਂ ਵੀਡੀਓ ਨਾਲ। ਜਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।